ਉਹ ਦੱਸਣ ਉੱਥੇ ਕਿ ਸਰਕਾਰੀ ਸਕੂਲਾਂ 'ਚ ਕੀ ਹੋ ਰਿਹਾ, ਪ੍ਰਾਈਵੇਟ ਸਕੂਲਾਂ ਦੇ ਵਿੱਚ ਕੀ ਹੋ ਰਿਹਾ। ਜਿਹੜੀ ਤੁਸੀਂ ਬਰਬਾਦੀ ਕਰਦੇ ਆ, ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਕੇ ਆਪ ਕਰਵਾਉਂਦੇ ਆ ਬਰਬਾਦੀ। ਅਸੀਂ ਉੱਥੇ ਆਰਟੀਈ ਦੀ ਵੀ ਗੱਲ ਕਰਦੇ ਹਾਂ, ਜਿਹੜਾ ਰਾਈਟ ਟੂ ਐਜੂਕੇਸ਼ਨ ਆ, ਅਸੀਂ ਉਸ ਦੀ ਵੀ ਗੱਲ ਕਰਦੇ ਹਾਂ ਕਿ ਉਸ ਨੂੰ ਵੀ ਸਰਕਾਰ ਦੇ ਚਹੇਤੇ ਨੇ ਜਿਹੜੇ, ਉਹ ਲਾਗੂ ਨਹੀਂ ਹੋਣ ਦਿੰਦੇ। ਸਾਡੇ ਸਰਕਾਰੀ ਟੀਚਰ ਜਾਂ ਸਮਾਜ ਸੇਵਕ ਇਹਨਾਂ ਦੇ ਉੱਤੇ ਪਹਿਰਾ ਦਿੰਦੇ ਨੇ, ਉਹਨਾਂ ਨੂੰ ਲਾਗੂ ਕਰਾਉਣ ਦੀ ਹਰ ਵਿਸ਼ੇ ਤੇ ਗੱਲ ਕਰਦੇ ਨੇ, ਪਰ ਲੇਕਿਨ ਜਿਹੜੇ ਉਹ ਸਰਕਾਰ ਦੇ ਚਹੇਤੇ ਨੇ, ਉਹਨਾਂ ਦੇ ਹੀ ਪ੍ਰਾਈਵੇਟ ਸਕੂਲ ਨੇ, ਉਹ ਉਸ ਨੀਤੀ ਨੂੰ ਲਾਗੂ ਨਹੀਂ ਹੋਣ ਦਿੰਦੇ। ਉਸ ਬਾਰੇ ਵੀ ਸਾਨੂੰ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਇਹਨਾਂ ਨੂੰ ਮਤੇ ਪਾਉਣੇ ਚਾਹੀਦੇ ਨੇ, ਪਰ ਇਦਾਂ ਦਾ ਕਰਦਾ ਕੋਈ ਨਹੀਂ ਹੈਗਾ। ਪਿੰਡਾਂ ਦੇ ਅੰਦਰ ਚਾਹੇ ਸਰਪੰਚ ਸਾਹਿਬ ਮੇਰੇ ਨਾਲ ਬੈਠੇ ਨੇ, ਇਹਨਾਂ ਨੇ ਵੀ ਜਿੰਨਾ ਸਮਾਂ ਸਰਪੰਚੀ ਕੀਤੀ, ਕਦੇ ਪਿੰਡ ਦੇ ਅੰਦਰ ਕਦੇ ਵੀ ਐਜੂਕੇਸ਼ਨ ਦੇ ਉੱਤੇ ਕੋਈ ਸੈਮੀਨਾਰ ਨਹੀਂ ਕਰਵਾਇਆ ਹੋਵੇਗਾ। ਉਹ ਸਰਪੰਚ ਸਾਹਿਬ, ਹੋਇਆ ਕਦੇ? ਨਹੀਂ ਹੋਇਆ। ਇਹ ਇੱਕ ਪਿੰਡ ਦੀ ਗੱਲ ਨਹੀਂ, ਇਹ ਸਾਡੇ ਪੂਰੇ ਪੰਜਾਬ ਦਾ ਦੁਖਾਂਤ ਆ ਕਿ ਨਹੀਂ ਹੈ। ਬੱਚਿਓ, ਆਪ ਹੀ ਪੜ੍ਹਨਾ ਹੈ। ਮੈਂ ਇੱਕ ਗੱਲ ਕਿਹਾ ਕਰਦਾ ਕਿ ਬੱਚਿਓ, ਇੱਕ ਵਰਡ ਆਉਂਦਾ ਹੈ, ਇੱਕ ਸ਼ਬਦ ਆਉਂਦਾ ਹੈ, L O V E ਆਉਂਦਾ ਨਾ, ਪੜ੍ਹਦੇ ਆਪਾਂ ਸਾਰੇ ਹੀ, ਜਿਹਨੂੰ ਅਸੀਂ ਲਵ ਕਹਿੰਦੇ ਹਾਂ। ਬੋਲਣ ਚ, ਸੁਣਨ ਚ, ਕਿਸੇ ਨੂੰ ਕਹਿਣ ਚ ਇਹ ਦੋ ਤਰਫਾ ਚੱਲਦਾ ਹੈ। ਕਈਆਂ ਨੂੰ ਵਧੀਆ ਲੱਗਦਾ ਹੈ ਤੇ ਕਈਆਂ ਨੂੰ ਘਟੀਆ ਲੱਗਦਾ ਹੈ। ਪਰ ਮੈਂ ਕਹਿੰਦਾ ਤੁਹਾਡੇ ਲਈ ਬਹੁਤ ਵਧੀਆ ਸ਼ਬਦ ਹੈ ਇਹ ਬੱਚਿਆਂ ਨੂੰ। ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਲਵ ਕਰੋ, ਵਧੀਆ ਲੱਗੇਗਾ ਨਾ ਜੇ ਲਵ ਕਰਾਂਗੇ। ਪਰ ਉੱਥੇ ਫਰਕ ਕੀ ਆ ਕਿ ਲਵ ਕਰਨਾ ਕਿਹਨੂੰ ਆ, ਕਿਸ ਚੀਜ਼ ਨੂੰ ਲਵ ਕਰਨਾ ਅਸੀਂ? ਸਾਡੀਆਂ ਕਿਤਾਬਾਂ ਤੇ ਸਾਡੀਆਂ ਕਾਪੀਆਂ। ਲਵ ਕਰਨਾ ਆਪਾਂ ਨੇ, ਪਿਆਰ ਕਰਨਾ ਹੈ ਆਪਣੀਆਂ ਕਿਤਾਬਾਂ ਨੂੰ ਤੇ ਆਪਣੀਆਂ ਕਾਪੀਆਂ। ਜਦੋਂ ਤੁਸੀਂ ਪ- ਆਪਣੀਆਂ ਕਾਪੀਆਂ ਤੇ ਕਿਤਾਬਾਂ ਨੂੰ ਪਿਆਰ ਕਰੋਗੇ, ਫਿਰ ਤੁਹਾਨੂੰ ਆਏ ਜਿਹੜੇ ਅੱਜ ਅਮਨਦੀਪ ਕੌਰ ਕੁੜੀ ਆ ਨਾ, ਜਿਹਨੂੰ ਅੱਜ ਡਬਲ ਇਨਾਮ ਮਿਲਣਾ ਹੈ।
ਇੱਕ ਬੱਚਿਆਂ ਦੇ ਨਾਲ ਵਾਲਾ, ਇੱਕ ਉਹਨੂੰ ਵੱਖਰਾ ਇਨਾਮ ਦਿੱਤਾ ਜਾਣਾ ਹੈ। ਉਹਨੇ ਕੀ ਕੀਤਾ? ਉਹਨੇ ਆਪਣੀ ਨੀਂਦ ਖਰਾਬ ਕੀਤੀ ਨਾ। ਮੈਂ ਪਹਿਲਾਂ ਸ਼ਬਦ ਕਿਹਾ ਸੀ ਕਿ ਤੁਸੀਂ ਆਪਣੀ ਨੀਂਦ ਖਰਾਬ ਕਰਕੇ ਆਹ ਕੁਝ ਲੈ ਰਹੇ ਹੋ। ਉਹਨੇ ਤੁਹਾਡੇ ਨਾਲੋਂ ਵੱਧ ਆਪਣੀ ਨੀਂਦ ਖਰਾਬ ਕੀਤੀ, ਕਿਤਾਬਾਂ ਨੂੰ ਆਪਣੇ ਤੋਂ ਪਰੇ ਨਹੀਂ ਹੋਣ ਦਿੱਤਾ। ਉਹਦਾ ਰਿਜ਼ਲਟ ਹੈ ਇਹ, ਉਹਦਾ ਨਤੀਜਾ ਇਹ ਕਿ ਅੱਜ ਉਸ ਨੂੰ ਇੱਕ ਨਹੀਂ, ਉਹਨੂੰ ਡਬਲ ਦੇ ਰਹੇ ਹਾਂ। ਇਹਦੇ ਉੱਤੇ ਅਸੀਂ ਲਿਖ ਕੇ ਦਿੱਤਾ ਉਸ ਨੂੰ ਕਿ ਉਹਨੇ ਪੰਜਾਬ ਵਿੱਚੋਂ ਬਾਰ੍ਹਵਾਂ ਸਥਾਨ ਪ੍ਰਾਪਤ ਕੀਤਾ ਤੇ ਜ਼ਿਲ੍ਹਾ ਮੋਹਾਲੀ ਦੇ ਵਿੱਚੋਂ ਤੀਜਾ ਸਥਾਨ ਪ੍ਰਾਪਤ ਕੀਤਾ। ਇਹ ਪੂਰੀ ਜ਼ਿੰਦਗੀ ਉਹਦੇ ਲਈ ਇਹ ਪ੍ਰੇਰਨਾ ਸਰੋਤ ਰਹੇਗਾ ਤੇ ਨਾਲ ਨਾਲ ਤੁਹਾਡੇ ਲਈ ਰਹੇਗਾ। ਦੂਜੀ ਗੱਲ, ਇੱਕ ਮੈਂ ਜਿਹੜੀ ਆਹ ਪਿੱਛੇ ਮੇਰੇ ਪ੍ਰਧਾਨਗੀ ਮੰਡਲ ਬੈਠਾ ਹੈ, ਮੈਂ ਇਹਨਾਂ ਲਈ ਵੀ ਦੋ ਚਾਰ ਮਿੰਟ ਗੱਲਾਂ ਕਰ ਲਵਾਂ। ਬੱਚਿਓ, ਜਦੋਂ ਅਸੀਂ ਤੁਹਾਨੂੰ ਦੇਖਦੇ ਹਾਂ, ਫਿਰ ਜਿਹੜੀ ਆਹ ਲਾਈਨ ਬੈਠੀ ਆ ਤੇ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਣ ਲਈ ਤਿਆਰ ਹੋ ਜਾਂਦੀ। ਤੁਸੀਂ ਕਹੋਗੇ ਮੰਗੀ ਤਾਂ ਹੈ ਨਹੀਂ ਕਿਸੇ ਨੇ, ਕਹੋਗੇ ਮੰਗੀ ਨਹੀਂ ਕਿਸੇ ਨੇ। ਪਰ ਬੱਚਿਓ, ਮੈਂ ਦੋ ਗੱਲਾਂ ਕਹਾਂਗਾ, ਸਾਰੇ ਮੰਨਣ ਲਈ ਤਿਆਰ ਹੋ ਜਾਣਗੇ ਵੀ ਹਾਂ, ਅਸੀਂ ਮਾਫੀ ਮੰਗਦੇ ਹਾਂ। ਤੁਸੀਂ ਵੀ ਪੁੱਛਿਆ ਕਰੋ ਕਿ ਤੁਸੀਂ ਸਾਡੇ ਵਡੇਰੇ ਆ, ਤੁਹਾਤੋਂ ਸਿੱਖ ਕੇ ਅਸੀਂ ਅੱਗੇ ਤੁਰੇ ਹਾਂ, ਤੁਸੀਂ ਸਾਡੇ ਜੀਵਨ ਨੂੰ ਕਾਲਾ ਕਰ ਦਿੱਤਾ। ਜਿਹੜਾ ਪਾਣੀ ਤੁਹਾਨੂੰ ਮਿਲਦਾ ਸੀ, ਕੀ ਤੁਸੀਂ ਉਹ ਪਾਣੀ ਸਾਡੇ ਲਈ ਸਾਫ਼ ਸੁਥਰਾ ਛੱਡਿਆ? ਪਿੱਛੇ ਤੋਂ ਆਵਾਜ਼ ਆਏਗੀ ਨਹੀਂ। ਅੱਗੇ ਗੱਲ ਕਰਾਂਗੇ ਹਵਾ ਦੀ, ਜਿਹੜੇ ਵਾਤਾਵਰਣ ਦੀ ਗੱਲ ਕਰਾਂਗੇ ਕਿ ਜੋ ਵਾਤਾਵਰਣ ਤੁਸੀਂ ਝੱਲਦੇ ਰਹੇ, ਤੁਸੀਂ ਉਸ ਨੂੰ ਹਟਾਉਂਦੇ ਰਹੇ, ਕੀ ਉਹ ਵਾਤਾਵਰਣ ਸਾਡੇ ਲਈ ਛੱਡਿਆ? ਫਿਰ ਕਹਿਣਗੇ ਨਹੀਂ, ਕਿਉਂਕਿ ਅੱਜ ਅਸੀਂ ਤੁਹਾਨੂੰ ਪਾਣੀ ਵੀ ਦੂਸ਼ਿਤ ਕਰਕੇ ਦੇ ਦਿੱਤਾ, ਗੰਦਾ ਕਰਕੇ ਦੇ ਦਿੱਤਾ, ਬਿਮਾਰੀਆਂ ਭਰਿਆ ਦੇ ਦਿੱਤਾ, ਤੇ ਅੱਜ ਤੁਹਾਨੂੰ ਅਸੀਂ ਵਾਤਾਵਰਣ ਵੀ ਇਦਾਂ ਦਾ ਹੀ ਦੇ ਦਿੱਤਾ ਜਿਹਦੇ ਵਿੱਚ ਅਸੀਂ ਖੁੱਲ੍ਹ ਕੇ ਸਾਹ ਵੀ ਨਹੀਂ ਲੈ ਸਕਦੇ। ਪਰ ਇੱਥੇ ਇੱਕ ਤੁਸੀਂ ਸ਼ਾਬਾਸ਼ੇ ਖੱਟਣ ਵਾਲੀ ਤੁਹਾਡੀ ਗੱਲ ਆ, ਤੁਸੀਂ ਉਹ ਸ਼ਾਬਾਸ਼ੇ ਦੇ ਅੰਦਰ ਆਵੋਗੇ। ਅੱਜ ਆਕਸੀਜਨ ਦੀ ਬਹੁਤ ਵੱਡੀ ਘਾਟ ਆ। ਆ ਹੁਣ ਬਾਹਰ ਅਸੀਂ ਐਟਮੋਸਫੀਅਰ ਦੇਖ ਰਹੇ ਹਾਂ, ਬਾਹਰਲਾ ਮੌਸਮ ਦੇਖ ਰਹੇ ਹਾਂ, ਵਾਤਾਵਰਣ ਦੇਖ ਰਹੇ ਹਾਂ ਕਿ ਹਜੇ ਅਪ੍ਰੈਲ ਚੱਲ ਰਿਹਾ ਤੇ ਮੇਰੇ ਖਿਆਲ ਨਾਲ ਕੱਲ੍ਹ ਦਾ ਜਿਹੜਾ ਤਾਪਮਾਨ ਸੀ ਉਹ ਬਿਆਲੀ ਡਿਗਰੀ ਤੇ ਚਲਿਆ ਗਿਆ ਸੀ ਕੱਲ੍ਹ।
ਮਈ ਜੂਨ ਦੇ ਵਿੱਚ ਤੇ ਅਸੀਂ ਪੰਜਾਹ ਪਰਸੈਂਟ ਨੂੰ ਅਪ ਹੋ ਕੇ ਚੱਲਾਂਗੇ। ਉਹਦੇ ਜ਼ਿੰਮੇਵਾਰ ਕੌਣ ਨੇ? ਜ਼ਿੰਮੇਵਾਰ ਅਸੀਂ ਬੈਠੇ ਆ, ਮੈਂ ਵੀ ਇਹਨਾਂ ਦੇ ਨਾਲ ਆ। ਅਸੀਂ ਜ਼ਿੰਮੇਵਾਰ ਆ। ਅਸੀਂ ਆਪਣੀਆਂ ਵੱਡੀਆਂ ਬਿਲਡਿੰਗਾਂ ਬਣਾਉਣ ਦੇ ਲਈ ਅਸੀਂ ਦਰਖਤਾਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਇੱਕ ਦਰਖਤ ਵੱਢਣ ਦੀ ਲੋੜ ਸੀ, ਉਹਦੇ ਨਾਲ ਦੇ ਚਾਰ ਦਰਖਤ ਹੋਰ ਕੱਟ ਦਿੱਤੇ। ਪਰ ਜੇ ਦਰਖਤ ਲਾਉਣ ਦੀ ਗੱਲ ਕਰਦੇ ਆ ਬੱਚਿਓ, ਇਹ ਤੁਹਾਡੀ ਜ਼ਿੰਮੇਵਾਰੀ ਆ। ਤਾਂ ਲਾ ਕੌਣ ਰਿਹਾ? ਮੈਂ ਵੀ ਕਹਿੰਦਾ ਮੇਰੀ ਡਿਊਟੀ ਨਹੀਂ ਹੈਗੀ ਦਰਖਤ ਲਾਉਣਾ, ਮੈਂ ਕੋਈ ਇਕੱਲਾ ਹੀ ਆਕਸੀਜਨ ਨਹੀਂ ਲੈ ਰਿਹਾ। ਪਰ ਨਹੀਂ ਬੱਚਿਓ, ਜੇ ਆਹੀ ਹਾਲ ਰਿਹਾ ਫਿਰ ਆਉਣ ਵਾਲੇ ਪੰਦਰਾਂ ਸਾਲਾਂ ਦੇ ਵਿੱਚ, ਦਸਾਂ ਸਾਲਾਂ ਦੇ ਵਿੱਚ ਤੁਹਾਨੂੰ ਸਾਹ ਲੈਣਾ ਮੁਸ਼ਕਲ ਹੋਵੇਗਾ। ਜਿੱਥੇ ਸਾਹ ਲੈਣਾ ਮੁਸ਼ਕਲ ਹੋਵੇਗਾ, ਉੱਥੇ ਤੁਹਾਡੇ ਮਾਪੇ ਤੁਹਾਨੂੰ ਜਿਉਂਦਾ ਰੱਖਣ ਦੇ ਲਈ ਆਕਸੀਜਨ ਦੀਆਂ ਬੋਤਲਾਂ ਦਿਆ ਕਰਨਗੇ ਵੀ ਬੇਟਾ, ਬਸਤੇ ਦੇ ਨਾਲ ਬੋਤਲ ਵੀ ਲੈ ਜਾ, ਜਿੱਥੇ ਆਕਸੀਜਨ ਘੱਟ ਆ ਉੱਥੇ ਆਕਸੀਜਨ ਇਹ ਲੈ ਲਵੀਂ। ਅਗਰ ਉਸ ਨੂੰ ਰੋਕਣਾ ਚਾਹੁੰਦੇ ਆ, ਵਾਤਾਵਰਨ ਨੂੰ ਬਰਾਬਰ ਲੈ ਕੇ ਆਉਣਾ ਚਾਹੁੰਦੇ ਆ, ਤਾਂ ਫਿਰ ਸਾਨੂੰ ਕਸਮ ਖਾਣੀ ਪਵੇਗੀ ਕਿ ਅਸੀਂ ਹਰ ਸਾਲ ਇੱਕ ਜਾਂ ਦੋ, ਜ਼ਿਆਦਾ ਦੀ ਲੋੜ ਨਹੀਂ, ਵੀ ਇੱਕ ਜਾਂ ਦੋ ਹਰ ਵਿਅਕਤੀ ਬੂਟਾ ਲਾਵੇ, ਤਾਂ ਅਸੀਂ ਪੰਜਾਂ ਸਾਲਾਂ ਦੇ ਵਿੱਚ ਫਿਰ ਜਿਹੜਾ ਸਾਡਾ ਵਾਤਾਵਰਨ ਆ ਉਸ ਨੂੰ ਅਸੀਂ ਪਿਛਲੇ ਤੀਹ ਸਾਲਾਂ ਦੇ ਬਰਾਬਰ ਲੈ ਆਵਾਂਗੇ। ਪਰ ਇਹ ਕੁਝ ਕਰਦੇ ਨਹੀਂ। ਸਾਨੂੰ ਕਰਨਾ ਪਵੇਗਾ, ਸਿੱਖਣਾ ਪਵੇਗਾ, ਲੋਕਾਂ ਨੂੰ ਸਿਖਾਉਣਾ ਪਵੇਗਾ, ਸੁਣਨਾ ਪਵੇਗਾ, ਲੋਕਾਂ ਨੂੰ ਦੱਸਣਾ ਪਵੇਗਾ। ਇਹ ਸਾਡੀ ਡਿਊਟੀ ਆ। ਕਿਹਨਾਂ ਦੀ? ਜਿਨ੍ਹਾਂ ਨੂੰ ਅੱਜ ਅਸੀਂ ਕਹਿੰਦੇ ਆ ਕਿ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ। ਜੇ ਅੱਜ ਦੇ ਬੱਚਿਆਂ ਨੇ ਕੱਲ੍ਹ ਦੇ ਨੇਤਾ ਬਣਨਾ ਹੈ, ਫਿਰ ਕੀ ਤੁਸੀਂ ਚਾਹੋਗੇ ਕਿ ਤੁਹਾਨੂੰ ਨਸ਼ੇੜੀਆਂ ਦੀ ਟੋਲੀ ਮਿਲੇ, ਅਸੀਂ ਨਸ਼ੇੜੀਆਂ ਦੇ ਉੱਤੇ ਰਾਜ ਕਰੀਏ? ਨਹੀਂ। ਉਸ ਨੂੰ ਵਧੀਆ ਬਣਾਉਣ ਦੇ ਲਈ, ਸਹੀ ਕਰਨ ਦੇ ਲਈ ਸਾਨੂੰ ਆਪਣੇ ਆਪ ਨੂੰ, ਸਾਡੇ ਔਲਖ ਸਾਹਿਬ ਨੇ ਵੀ ਉਹ ਗੱਲ ਕਹੀ, ਗੁਰਕੀਰਤ ਨੇ ਵੀ ਉਹ ਗੱਲ ਕਹੀ, ਕੁਝ ਮੈਡਮ ਨੇ ਵੀ ਕਹੀ ਵੀ ਨਸ਼ਿਆਂ ਤੋਂ ਸਾਨੂੰ ਦੂਰ ਰਹਿਣਾ ਪਵੇਗਾ। ਅਗਰ ਤੁਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਜਿੱਥੇ ਦਸ ਬੰਦੇ, ਦਸ ਮੁੰਡੇ, ਦਸ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਤਾਂ ਆਪਣੇ ਆਉਣ ਵਾਲੇ ਭਵਿੱਖ ਬਾਰੇ, ਜਿਹੜਾ ਆਉਣ ਵਾਲਾ ਤੁਹਾਡਾ ਜੀਵਨ ਆ, ਉਹਦੇ ਬਾਰੇ ਵਿਚਾਰਾਂ ਕਰਿਆ ਕਰੋ ਬੈਠ ਕੇ ਵੀ ਜੇ ਇਹਨੂੰ ਵਧੀਆ ਕਰਨਾ ਹੈ ਤਾਂ ਅਸੀਂ ਕੀ ਕਰੀਏ। ਉਹ ਵਿਚਾਰਾਂ ਆਪਣੇ ਟੀਚਰ ਨਾਲ ਸਾਂਝ ਪਾਇਆ ਕਰੋ ਕਿ ਮਾਸਟਰ ਜੀ, ਅੱਜ ਅਸੀਂ ਆਹ ਕੁਛ ਸਿੱਖਿਆ, ਆਹ ਕੁਛ ਅਸੀਂ ਚਾਰਾਂ ਪੰਜਾਂ ਦਸਾਂ ਨੇ ਵਿਚਾਰਿਆ, ਇਹਦਾ ਕੀ ਹੋ ਸਕਦਾ ਹੈ? ਉਹ ਤੁਹਾਨੂੰ ਹੱਲ ਦੱਸਣਗੇ।
ਥੋੜਾ ਅੱਗੇ ਚੱਲੀਏ ਆਪਾਂ। ਸਾਡੇ ਸਮਾਜ ਨੂੰ ਵਧੀਆ ਦੇਖਣ ਵਾਲੇ ਲੋਕ ਤੁਹਾਨੂੰ ਬਹੁਤ ਘੱਟ ਮਿਲਣਗੇ। ਉਹਨਾਂ ਦੀ ਅੱਜ ਗਿਣਤੀ ਘੱਟ ਰਹਿ ਗਈ ਆ ਤੇ ਇਸ ਨੂੰ ਵਿਗਾੜਨ ਵਾਲੇ ਲੋਕਾਂ ਦੀ ਬਹੁਤ ਮਾਤਰਾ 'ਚ ਗਿਣਤੀ ਬਣ ਗਈ ਆ। ਉਹਨਾਂ ਦਾ ਪਤਾ ਕਿੱਥੋਂ ਲੱਗਦਾ ਹੈ? ਜਦੋਂ ਅਸੀਂ ਨਸ਼ੇੜੀਆਂ ਦੀ ਗੱਲ ਕਰਦੇ ਹਾਂ। ਨਸ਼ਾ ਕਿੱਥੋਂ ਆਇਆ, ਕੌਣ ਲੈ ਕੇ ਆਇਆ ਨਸ਼ੇ ਨੂੰ, ਕਿਹਨਾਂ ਦੇ ਰਾਹੀਂ ਵਿਕ ਰਿਹਾ ਹੈ, ਕੌਣ ਵਿਕਾ ਰਿਹਾ ਹੈ, ਇਹ ਕਿਹੜਾ ਸੂਝਵਾਨ ਵਿਅਕਤੀ ਆ ਜਿਹੜਾ ਕਹੇ ਮੈਨੂੰ ਨਹੀਂ ਪਤਾ ਇਹਨਾਂ ਦਾ? ਕੋਈ ਨਹੀਂ ਕਹੇਗਾ। ਕਹਿਣਗੇ ਸਾਰੇ ਪਤਾ ਹੈ ਕੌਣ ਵੇਚਦੇ ਨੇ, ਕਿੱਥੋਂ ਆਉਂਦਾ ਹੈ, ਪਰ ਉਸ ਨੂੰ ਰੋਕਣ ਦੇ ਲਈ ਫੱਟੀ ਚੱਕ ਕੇ ਧਰਨਾ ਕੋਈ ਨਹੀਂ ਲਾ ਰਿਹਾ, ਪਿੰਡ ਨੂੰ ਨਾਲ ਲੈ ਕੇ ਤੁਰ ਕੋਈ ਨਹੀਂ ਰਿਹਾ ਕਿ ਮੇਰਾ ਪਿੰਡ ਉੱਜੜ ਰਿਹਾ। ਅੱਜ ਮੇਰੇ ਪਿੰਡ ਦਾ ਬਜ਼ੁਰਗ ਜਿਹਦਾ ਇੱਕ ਇਕਲੌਤਾ ਪੁੱਤਰ ਸੀ, ਉਹ ਲੋਹੇ ਦੇ ਸ਼ੈੱਡ ਥੱਲੇ ਚਲਿਆ ਗਿਆ। ਮੈਨੂੰ ਦੁੱਖ ਆ ਉਹਦਾ। ਉਹ ਦੁੱਖ ਮੰਨ ਕੇ ਘਰੇ ਬੈਠਾ, ਲੇਕਿਨ ਉਹ ਇਹ ਨਹੀਂ ਕਹਿੰਦਾ ਮੇਰਾ ਪੁੱਤ ਮਰ ਗਿਆ, ਮੈਂ ਇਸ ਸੰਸਾਰ ਦੇ ਵਿੱਚੋਂ ਇਕੱਲਾ ਹੋ ਗਿਆ, ਮੇਰੀ ਸੋਟੀ ਟੁੱਟ ਗਈ, ਮੈਂ ਦੂਜੇ ਦੀਆਂ ਸੋਟੀਆਂ ਨਹੀਂ ਟੁੱਟਣ ਦਵਾਂਗਾ, ਮੈਂ ਸੰਘਰਸ਼ ਕਰਾਂਗਾ। ਕੋਈ ਨਹੀਂ ਕਹਿ ਰਿਹਾ। ਸਾਨੂੰ ਕਹਿਣਾ ਪਵੇਗਾ ਇਹਨਾਂ ਚੀਜ਼ਾਂ ਵੱਲ। ਉਹ ਮਾਵਾਂ ਜਿਨ੍ਹਾਂ ਨੇ ਆਪਣੇ ਪੁੱਤਾਂ ਨੂੰ ਅਠਾਰਾਂ ਸਾਲ, ਵੀਹ ਸਾਲ, ਪੱਚੀ ਸਾਲ ਪਾਲ ਕੇ ਨੌਜਵਾਨ ਬਣਾਇਆ, ਸਮਾਜ ਦੇ ਵਿੱਚ ਉਹਨਾਂ ਦਾ ਨਾਂ ਕੱਢਣ ਦੇ ਲਈ ਉਹਨੂੰ ਪੜ੍ਹਾਇਆ, ਪਰ ਲੇਕਿਨ ਜਦੋਂ ਨਸ਼ੇ ਦਾ ਵੱਡ ਵੱਡੀ ਡੋਜ਼ ਲੈ ਕੇ ਉਹ ਆਪਣੇ ਆਪ ਦੀ ਲੀਲਾ ਖਤਮ ਕਰਦਾ, ਤਾਂ ਉਹ ਮਾਂ ਆਪਣੇ ਪੁੱਤ ਨੂੰ ਖੋ ਲੈਂਦੀ ਆ। ਸਾਡੀਆਂ ਧੀਆਂ ਭੈਣਾਂ ਨੇ ਜਿਨ੍ਹਾਂ ਦੀ ਸਿਰ ਦੀ ਚੁੰਨੀ ਖੋ ਗਈ, ਜਿਹਨੂੰ ਅਸੀਂ ਵਿਧਵਾ ਕਹਿੰਦੇ ਆ। ਇਹ ਛੋਟੀਆਂ ਗੱਲਾਂ ਨਹੀਂ, ਅਗਰ ਸੋਚਦੇ ਆ ਤਾਂ ਇਹ ਸਾਡੇ ਤੂਫਾਨ ਬਣਦੀਆਂ ਨੇ ਗੱਲਾਂ, ਪਹਾੜ ਤੋਂ ਵੱਡੀਆਂ ਨੇ। ਇਹਨਾਂ ਨੂੰ ਰੋਕਣ ਦੇ ਲਈ ਕੋਈ ਇਕੱਲਾ ਵਿਅਕਤੀ ਕੁਝ ਨਹੀਂ ਕਰ ਸਕਦਾ। ਇਸ ਦੇ ਲਈ ਇੱਕ ਲਹਿਰ ਬਣਾਉਣ ਦੀ ਲੋੜ ਪੈਂਦੀ ਆ। ਜਿੰਨੀਆਂ ਜਦੋਂ ਜਦੋਂ ਸਾਡੇ 'ਚ ਬਦਲਾਅ ਆਇਆ, ਅਸੀਂ ਲਹਿਰ ਬਣਾ ਕੇ ਤੁਰੇ, ਉਸ ਲਹਿਰ ਨੇ ਸਾਡੇ ਸਮਾਜ ਦੇ ਅੰਦਰ ਬਦਲਾਅ ਲੈ ਕੇ ਆਂਦਾ। ਅੱਜ ਵੀ ਜ਼ਰੂਰਤ ਆ, ਜਿਹੜੇ ਰਾਜਨੀਤਿਕ ਲੋਕ ਨੇ ਉਹ ਮੇਰੇ ਨਾਲ ਬੈਠਣਾ ਪਸੰਦ ਨਹੀਂ ਕਰਦੇ, ਕਿਉਂਕਿ ਮੇਰੀਆਂ ਜਿਹੜੀਆਂ ਆਵਾਜ਼ਾਂ ਹੁੰਦੀਆਂ ਨੇ ਉਹ ਸਮਾਜ ਦੇ ਹੱਕ ਵਿੱਚ ਹੁੰਦੀਆਂ ਨੇ। ਮੇਰਾ ਬੋਲਣਾ ਹੁੰਦਾ ਉਹ ਸਮਾਜ ਦੇ ਹੱਕ ਵਿੱਚ ਹੁੰਦਾ, ਮੇਰਾ ਸਮਝਾਉਣਾ ਹੁੰਦਾ ਉਹ ਸਮਾਜ ਦੇ ਹੱਕ ਵਿੱਚ ਹੁੰਦਾ, ਤੇ ਮੈਂ ਸਮਾਜ ਨੂੰ ਹਮੇਸ਼ਾ ਖੁਸ਼ਹਾਲ ਬਣਾਉਣ ਦੇ ਲਈ ਆਪਣੇ ਆਪ ਨੂੰ ਲੋਕਾਂ ਦੇ ਅੱਗੇ ਲੈ ਕੇ ਆਉਣਾ, ਆਪਣੀ ਆਵਾਜ਼ ਲੈ ਕੇ ਆਉਣਾ, ਤਾਂ ਜੋ ਸਾਡਾ ਸਮਾਜ ਆ ਜਿਹੜਾ ਇਹ ਖੁਸ਼ਹਾਲ ਹੋ ਸਕੇ, ਇਸ ਦੇ ਅੰਦਰੋਂ ਖੁਸ਼ਬੂ ਆਵੇ। ਪਰ ਇਹ ਖੁਸ਼ਬੂ ਮੇਰੇ ਰੌਲਾ ਪਾਉਣ ਨਾਲ ਨਹੀਂ ਆ ਸਕਦੀ।
ਮੈਨੂੰ ਤੇਈ ਸਾਲ ਨਿਕਲ ਗਏ ਰੌਲਾ ਪਾਉਂਦੇ ਨੂੰ, ਚੌਵੀਵਾਂ ਸਾਲ ਚੱਲਦਾ ਹੈ। ਬੜਾ ਰੌਲਾ ਪਾ ਰਹੇ ਹਾਂ ਅਸੀਂ, ਪਰ ਉਹ ਕੱਲਿਆਂ ਦਾ ਰੌਲਾ ਕੁਝ ਨਹੀਂ ਕਰੇਗਾ। ਜਦੋਂ ਤੱਕ ਸਮਾਜ ਨਹੀਂ ਤੁਰਦਾ, ਇਹ ਅਲਾਮਤਾਂ ਨੂੰ ਠੰਡ ਨਹੀਂ ਪੈ ਸਕਦੀ। ਅਗਰ ਤੁਸੀਂ ਅਲਾਮਤਾਂ ਨੂੰ ਠੰਡ ਪਾਉਣਾ ਚਾਹੁੰਦੇ ਆ, ਤਾਂ ਫਿਰ ਸਾਨੂੰ ਇੱਕ ਮੁੱਠ ਹੋ ਕੇ, ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਮੁਖਤਿਆਰ ਸਿੰਘ ਜੀ, ਮੇਰੇ ਪੰਜਾਬ ਪ੍ਰਧਾਨ ਗੁਰਪ੍ਰੀਤ ਸਿੰਘ ਜਾਂ ਇਹਨਾਂ ਦੀ ਹੋਰ ਟੀਮ, ਸਾਡੇ ਲਖਵੀਰ ਸਿੰਘ ਜੀ, ਜਿਸ ਤਰੀਕੇ ਨਾਲ ਇਹਨਾਂ ਦੇ ਮਨਾਂ ਦੇ ਅੰਦਰ ਅੱਜ ਤੜਫ ਉੱਠ ਖੜੀ, ਦੁੱਖ ਉੱਠਿਆ ਕਿ ਸਾਡੇ ਸਮਾਜ ਦੇ ਵਿੱਚ ਸਾਡਾ ਨੌਜਵਾਨ ਤਹਿਸ ਨਹਿਸ ਹੋ ਰਿਹਾ, ਉਸ ਨੂੰ ਬਚਾਉਣ ਦਾ ਕੋਈ ਨਾ ਕੋਈ ਉਪਰਾਲਾ ਵਿੱਢਿਆ ਜਾਵੇ। ਉਹ ਉਪਰਾਲਾ ਵਿੱਢਣ ਦੇ ਲਈ ਇਹ ਹਮੇਸ਼ਾ ਆ ਜਿਹੜੇ ਆ ਤੁਹਾਡੇ ਪ੍ਰੋਗਰਾਮ ਨੇ, ਇਹ ਸਿਰਫ ਉਹਨਾਂ ਗੱਲਾਂ ਨੂੰ ਦੱਸਣ ਲਈ ਰੱਖੇ ਜਾਂਦੇ ਨੇ। ਕਿਸੇ ਨੂੰ ਸਨਮਾਨ ਦੇ ਦੇਣਾ, ਉਸ ਤੋਂ ਬਾਅਦ ਉਹਨਾਂ ਨੂੰ ਦੱਸਣਾ ਕਿ ਇਹ ਸਨਮਾਨ ਕਿਸ ਲਈ ਮਿਲਿਆ, ਕਿਹਨਾਂ ਨੂੰ ਮਿਲੇਗਾ, ਜਿਹੜੇ ਸਮਾਜ ਦੇ ਲਈ, ਆਪਣੇ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਨੇ, ਉਹਨਾਂ ਨੂੰ ਮਿਲਦੇ ਨੇ ਸਨਮਾਨ। ਬੱਚਿਓ, ਮੈਂ ਜ਼ਿਆਦਾ ਸਮਾਂ ਨਾ ਲਵਾਂ। ਦਿਲ ਹੋਰ ਕਰਦਾ ਸੀ ਕਿ ਤੁਹਾਡੇ ਨਾਲ ਹੋਰ ਇੱਕ ਦੋ ਬੁਝਾਰਤਾਂ ਪਾ ਕੇ ਚੱਲੀਏ ਆਪਾਂ। ਕਦੇ ਕਦੇ ਮੌਕਾ ਮਿਲਦਾ ਬੱਚਿਆਂ ਚ ਆਉਣ ਦਾ, ਮਹੀਨੇ 'ਚ ਇੱਕ ਜਾਂ ਦੋ ਵਾਰੀ। ਮੈਂ ਫਿਰ ਆਪਣੇ ਵੱਲੋਂ ਨੰਨੇ ਮੁੰਨੇ ਬੱਚਿਆਂ ਨੂੰ, ਜਿਨ੍ਹਾਂ ਨੂੰ ਅੱਜ ਆਪਾਂ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਦੇ ਉੱਤੇ ਸਨਮਾਨ ਦੇਵਾਂਗੇ, ਤੇ ਸਕੂਲ ਦੇ ਸਮੂਹ ਸਟਾਫ ਨੂੰ ਵਧਾਈ ਦੇਵਾਂ, ਇਸ ਨਗਰ ਦੇ ਜਿਹੜੇ ਮੋਹਤਬਰ ਨੇ ਉਹਨਾਂ ਨੂੰ ਵੀ ਵਧਾਈ ਦੇਵਾਂ ਕਿ ਉਹਨਾਂ ਕਰਕੇ ਹੀ ਇਹ ਸਕੂਲ ਆ ਜਿਹੜਾ ਇਹ ਚਾਰ ਚੰਨ ਲੈ ਕੇ ਅੱਗੇ ਵਧ ਰਿਹਾ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾਂ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।